ਨਵੇਂ ਸਾਲ ਦਾ ਤਿਉਹਾਰ ਆ ਰਿਹਾ ਹੈ ਤੇ ਲੋਕਾਂ ਵੱਲੋਂ ਜਸ਼ਨ ਮਨਾਏ ਜਾਣਗੇ, ਪਰ ਬਠਿੰਡਾ ਪੁਲਿਸ ਹੈ ਜਿਹੜੀ, ਉਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸੁਰੱਖਿਆ ਦੇ? ਸਾਡੇ ਨਾਲ SP city ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਨਵੇਂ ਸਾਲ ਦਾ ਪ੍ਰੋਗਰਾਮ ਅੱਜ ਰਾਤ ਨੂੰ ਮਨਾਇਆ ਜਾਣਾ ਹੈ, ਤੁਹਾਡੇ ਵੱਲੋਂ ਸਿਕਿਉਰਿਟੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਨਵੇਂ ਸਾਲ ਦੇ ਜਿਹੜੇ ਪ੍ਰੋਗਰਾਮ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਵੱਲੋਂ ਅਲੱਗ-ਅਲੱਗ ਜਿਹੜਾ ਹੈਗਾ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਗਿਆ। ਉਸ ਦੇ ਵਿੱਚ ਮੇਨ ਜਿਹੜਾ ਹੈਗਾ ਡੇ ਟਾਈਮ ਦੇ ਵਿੱਚ ਅਸੀਂ 2 ਵਜੇ ਤੋਂ ਲੈ ਕੇ 5 ਵਜੇ ਤੱਕ ਸ਼ਹਿਰ ਦੇ ਵਿੱਚ ਫਲੈਗ ਮਾਰਚ ਜਿਹੜਾ ਹੈਗਾ ਅਸੀਂ ਕੱਢ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਬਾਕੀ ਜਿਹੜੇ ਬਠਿੰਡਾ ਦੇ ਨਾਲ ਕਸਬੇ, ਜਿੱਦਾਂ ਤਲਵੰਡੀ ਸਾਬੋ, ਰਾਮਾ, ਰਾਮਪੁਰਾ ਫੂਲ ਹੈ, ਉਸ ਦੇ ਵਿੱਚ ਜਿਹੜੇ ਸਬ ਡਿਵੀਜ਼ਨ DSPs ਨੇ ਆਪਣੀ ਆਪਣੀ ਫੋਰਸ ਦੇ ਨਾਲ ਫੁੱਟ ਮਾਰਚ ਤੇ ਫਲੈਗ ਮਾਰਚ ਜਿਹੜਾ ਹੈਗਾ ਉਹਦੀ ਅਗਵਾਈ ਕਰਨਗੇ। ਸ਼ਹਿਰ ਬਠਿੰਡਾ ਦੇ ਵਿੱਚ ਜਿਹੜੀ ਫਲੈਗ ਮਾਰਚ ਜਿਹੜਾ ਹੈਗਾ ਸਾਡੇ ਸ਼ਹਿਰ ਦੀ ਪੁਲਿਸ ਵੱਲੋਂ ਤੇ ਜਿਹੜੇ ਦਿਹਾਤੀ ਥਾਣੇ ਦੇ ਸਾਰੇ SHO ਸਾਹਿਬਾਨ ਨੇ, ਉਹਨਾਂ ਦੇ ਨਾਲ ਅਸੀਂ ਕਰ ਰਹੇ ਹਾਂ। ਉਸ ਤੋਂ ਬਾਅਦ ਸਾਡੇ ਵੱਲੋਂ ਸ਼ਹਿਰ ਦੇ ਵਿੱਚ ਜਿਹੜੇ ਜਿੱਥੇ ਜਿੱਥੇ ਪ੍ਰੋਗਰਾਮ ਆਰਗੇਨਾਈਜ਼ ਹੋ ਰਹੇ ਨੇ, ਉਹਨਾਂ ਦੇ ਵਿੱਚ ਸਪੈਸ਼ਲ ਫੋਰਸ ਅਸੀਂ ਜਿਹੜੀ ਪੁਲਿਸ ਦੀ ਡਿਊਟੀ ਲਗਾਈ ਗਈ ਹੈ ਤਾਂ ਕਿ ਜਿਹੜੀ ਰਾਤ ਨੂੰ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਜਿਹੜਾ ਕੰਟਰੋਲ 'ਚ ਰੱਖਿਆ ਜਾ ਸਕੇ। ਉੱਥੇ ਪੁਆਇੰਟਸ ਡਿਊਟੀ ਦੇ ਨਾਲ ਨਾਲ ਸਾਡੇ ਵੱਲੋਂ ਪੈਟਰੋਲਿੰਗ ਪਾਰਟੀ ਜਿਹੜੀਆਂ PCR ਪਾਰਟੀਆਂ ਨੇ, RRPRS ਦੀ ਗੱਡੀਆਂ ਨੇ, ਵਿਕਟਰ ਗੱਡੀਆਂ ਨੇ, ਨਾਲ ਨਾਲ ਜਿਹੜੇ ਸਾਡੇ SHO ਸਾਹਿਬਾਨ ਨੇ ਉਹਨਾਂ ਦੀ ਵੀ ਅਸੀਂ ਪੁਆਇੰਟ ਦੇ ਉੱਤੇ ਡਿਊਟੀ ਲਗਾ ਕੇ ਤੇ ਨਾਕਾਬੰਦੀ ਰਾਹੀਂ, ਸਪੈਸ਼ਲ ਨਾਕਾਬੰਦੀ ਰਾਹੀਂ ਸਾਰੀ ਚੀਜ਼ਾਂ ਰਾਹੀਂ ਕਵਰ ਕਰ ਰਹੇ ਹਾਂ। ਸਾਡਾ ਮੇਨ ਫੋਕਸ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਫੋਰਸ ਦੀ ਡੋਮੀਨੇਸ਼ਨ ਹੈਗੀ ਵੱਧ ਤੋਂ ਵੱਧ ਰਹੇ, ਤਾਂ ਕਿ ਕਿਸੇ ਦੀ ਕੋਈ ਅਣਸੁਖਾਵੀਂ ਜਿਹੜੀ ਘਟਨਾ ਹੈਗੀ ਉਹਨੂੰ ਹੋਣ ਤੋਂ ਰੋਕਿਆ ਜਾ ਸਕੇ।
ਕਿੰਨੀ ਫੋਰਸ ਦੀ ਆਪਾਂ ਗੱਲ ਕਰੀਏ, ਫੋਰਸ ਕਿੰਨੀ ਕੁ ਲਗਾਈ ਗਈ?
ਦੇਖੋ, ਸ਼ਹਿਰ ਦੇ ਵਿੱਚ ਸਾਡੇ DSP ਸਾਹਿਬਾਨ ਦੋ, ਸਿਟੀ 1, ਸਿਟੀ 2 ਤੋਂ ਇਲਾਵਾ ਜਿਹੜੇ ਹੈਗੇ ਨੇ ਸਾਡੇ DSP rural madam, ਉਸ ਤੋਂ ਇਲਾਵਾ ਸਾਡੇ ਸ਼ਹਿਰ ਦੇ ਪੰਜ SHO ਸਾਹਿਬਾਨ, ਬਾਕੀ ਜਿਹੜੇ ਯੂਨਿਟਸ ਇੰਚਾਰਜ ਨੇ CA 1, CA 2, ਇਹਨਾਂ ਦੇ ਨਾਲ ਨਾਲ ਆਪਣੀ ਆਪਣੀ ਫੋਰਸ ਦੇ ਨਾਲ ਤਕਰੀਬਨ ਅਸੀਂ 250 ਦੇ ਕਰੀਬ ਜਿਹੜੀ ਫੋਰਸ ਜਿਹੜੀ ਹੀ ਸ਼ਹਿਰ ਦੇ ਵਿੱਚ ਡਿਪਿਊਟ ਕੀਤੀ ਹੈ। ਬਾਕੀ ਜਿਹੜੀ ਫੋਰਸ ਹੈਗੀ ਹੈ ਜਿਹੜੀ ਆਪਣੇ ਆਪਣੇ ਸਬ ਡਿਵੀਜ਼ਨ ਦੇ ਵਿੱਚ ਆਪਣੇ ਆਪਣੇ ਥਾਣਾ ਦੇ ਜਿਹੜੀ ਹੈਗੀ ਫੋਰਸ ਦੇ ਨਾਲ ਜਿਹੜੀ ਕਵਰ ਕਰ ਰਹੇ ਨੇ।
ਕਿਸ ਤਰ੍ਹਾਂ ਦੀ ਉਹਨਾਂ ਨੂੰ ਆਪਾਂ ਇਜਾਜ਼ਤ, ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੂੰ ਛੱਡੋ ਇਜਾਜ਼ਤ ਲਈ, ਕਿਸ ਤਰ੍ਹਾਂ ਇਜਾਜ਼ਤ ਦਿੱਤੀ ਗਈ ਉਹਨਾਂ ਸਪੀਕਰ?
ਉਹ ਜਿਹੜੀਆਂ ਆਪਣਾ ਹਦਾਇਤਾਂ ਜਿਹੜੀਆਂ ਮਾਨਯੋਗ DC ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਹੁੰਦੀਆਂ ਨੇ, ਕੁਛ ਅਸੀਂ ਆਪਣੇ ਵੱਲੋਂ ਵੀ ਕੁਛ ਪੁਆਇੰਟਸ ਜਿਹੜੇ ਇਸ ਵਾਰ ਰੇਜ਼ ਕੀਤੇ ਸੀਗੇ ਕਿ ਜਿਹੜੀ ਪ੍ਰੋਗਰਾਮ ਜਿਹੜਾ ਹੈਗਾ ਉਹਨੂੰ ਦੇਰ ਰਾਤ ਤੱਕ ਜਿਹੜਾ ਨਾ ਚਲਾਇਆ ਜਾਵੇ ਜਾਂ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਜਿਹੜੀ ਚਾਰ ਦੀਵਾਰੀ ਦੇ ਅੰਦਰ ਹੋਵੇ, ਕੋਈ ਇਨਡੋਰ ਜਿਹੜਾ ਪ੍ਰੋਗਰਾਮ ਕਰਾਇਆ ਜਾਵੇ, ਆਊਟਡੋਰ ਪ੍ਰੋਗਰਾਮ ਜਿਹੜੇ ਹੈਗੇ ਨੇ ਉਹਨੂੰ ਅਵੋਇਡ ਕੀਤਾ ਜਾਵੇ। ਸੋ ਉਹਨਾਂ ਦਾ ਹਦਾਇਤ ਹੀ ਜਿਹੜੀ ਹੈਗੀ ਹੈ ਜਿਹੜੀ ਇਹਨਾਂ ਨੂੰ ਪ੍ਰੋਗਰਾਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ।
ਸ਼ਹਿਰ ਵਾਸੀਆਂ ਨੂੰ ਕੀ ਤੁਹਾਡੇ ਵੱਲੋਂ ਅਪੀਲ ਕਰਨੀ?
ਸਾਡੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ। ਨਵਾਂ ਸਾਲ ਸਾਰੇ ਸ਼ਹਿਰ ਵਾਸੀਆਂ ਲਈ, ਸਾਰੇ ਬਠਿੰਡੇ ਜ਼ਿਲ੍ਹੇ ਵਾਸਤੇ ਤਰੱਕੀ ਭਰਿਆ ਹੋਵੇ, ਸਭ ਲਈ ਖੁਸ਼ਹਾਲੀ ਭਰਿਆ ਹੋਵੇ ਤੇ ਸਭ ਨੂੰ ਸਾਡੇ ਵੱਲੋਂ ਹੈਪੀ ਨਿਊ ਈਅਰ।
ਬਿਲਕੁਲ ਜੀ, ਤੁਸੀਂ ਸੁਣਿਆ, ਇਹ ਸਾਡੇ ਨਾਲ ਸਨ SP city Narendra Singh, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਹਿਰ ਵਾਸੀਆਂ ਨੂੰ ਜਿੱਥੇ ਉਹਨਾਂ ਨੇ ਵਧਾਈ ਦਿੱਤੀ ਹੈ, ਉੱਥੇ ਨਾਲ ਇਹ ਵੀ ਅਪੀਲ ਕੀਤੀ ਹੈ ਕਿ ਕੋਈ ਵੀ ਪ੍ਰੋਗਰਾਮ ਹੈ ਜਿਹੜਾ ਉਹ ਬਾਹਰ ਨਾ ਕੀਤਾ ਜਾਵੇ, ਸਿਰਫ ਇਨਡੋਰ ਹੀ ਕੀਤਾ ਜਾਵੇ ਅਤੇ ਨਾਲ ਨਾਲ ਇਹਨਾਂ ਵੱਲੋਂ ਜਿਹੜੇ ਵੀ ਆਪਾਂ ਸੁਰੱਖਿਆ ਦੇ ਪ੍ਰਬੰਧ ਇਹਨਾਂ ਵੱਲੋਂ ਵੀ ਕੀਤੇ ਗਏ ਆ, ਉਹ ਵੀ ਇਹਨਾਂ ਨੇ ਸਾਰੀ ਇਸ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ।